ਦੋਸਤੋ ਜੇਕਰ ਤੁਸੀਂ ਘੁੰਮਣ ਫਿਰਨ ਦੇ ਸ਼ੌਕੀਨ ਹੋ ਤਾਂ ਆਓ ਤੁਹਾਨੂੰ ਵਿਖਾਉਂਦੇ ਆ ਅਜਮਾਨ ਸ਼ਹਿਰ ਜਿਹੜਾ ਕਿ ਦੁਬਈ ਤੋਂ ਲਗਭਗ 80 ਕਿਲੋਮੀਟਰ ਦੀ ਦੂਰੀ ਤੇ ਸਥਿਤ ਹੈ ਇੱਥੋਂ ਦਾ ਚਿੜੀਆ ਘਰ ਬਹੁਤ ਹੀ ਖੂਬਸੂਰਤ ਇਸੇ ਚਿੜੀਆ ਘਰ ਦੀ ਸਭ ਤੋਂ ਵੱਡੀ ਖਾਸੀਅਤ ਵਿਲੱਖਣਤਾ ਇਹ ਹੈ ਕਿ ਇਸੇ ਚਿੜੀਆ ਘਰ ਦੇ ਵਿੱਚ ਜਾਨਵਰਾਂ ਨੂੰ ਪੰਛੀਆਂ ਨੂੰ ਤੇ ਇਸ ਤੋਂ ਇਲਾਵਾ ਹੋਰ ਜਿੰਨੇ ਵੀ ਵੱਖ-ਵੱਖ ਤਰ੍ਹਾਂ ਦੇ ਇੱਥੇ ਪਰਿੰਦੇ ਆਦ ਰੱਖੇ ਹੋਏ ਨੇ ਉਹਨਾਂ ਨੂੰ ਵੇਖਣ ਲਈ ਬੜੀ ਆਸਾਨੀ ਨਾਲ ਤੁਸੀਂ ਆਰ-ਪਾਰ ਵੇਖ ਸਕਦੇ ਹੋ ਪਾਵੇਂ ਇੱਥੇ ਕੰਧਾਂ ਵਗੈਰਾ ਨਹੀਂ ਹਨ ਜਿਵੇਂ ਆਮ ਚਿੜੀਆ ਘਰ ਦੇ ਵਿੱਚ ਸੁਰੱਖਿਆ ਵਾਸਤੇ ਕਾਫੀ ਵੱਡੇ ਵੱਡੇ ਪਿੰਜਰੇ ਰੱਖੇ ਹੋਏ ਹੁੰਦੇ ਨੇ ਜਾਂ ਫਿਰ ਕੰਧਾਂ ਸਾਰੀਆਂ ਹੁੰਦੀਆਂ ਨੇ ਅਜਿਹਾ ਕੁਝ ਵੀ ਨਹੀਂ ਇੱਥੇ ਤੁਸੀਂ ਜਾਨਵਰਾਂ ਦੇ ਨਾਲ ਆਪਣੀਆਂ ਫੋਟੋਆਂ ਖਿੱਚਵਾ ਸਕਦੇ ਹੋ ਇੱਥੋਂ ਤੱਕ ਕਿ ਤੋਤਾ ਮੈਣਾ ਇਸ ਤੋਂ ਇਲਾਵਾ ਸੱਪ ਅਜਗਰ ਜਿਹੜੇ ਉਹਨਾਂ ਨੂੰ ਵੀ ਤੁਸੀਂ ਆਪਣੇ ਹੱਥਾਂ ਨਾਲ ਛੂਹ ਸਕਦੇ ਹੋ ਫੜ ਸਕਦੇ ਹੋ ਗਲੇ 'ਚ ਪਾ ਕੇ ਵੀ ਕਈ ਲੋਕ ਫੋਟੋਆਂ ਤਸਵੀਰਾਂ ਖਿੱਚਵਾਉਂਦੇ ਨੇ ਸੋ ਆਓ ਆਪਾਂ ਵੇਖਦੇ ਹਾਂ ਇਸ ਪੂਰੇ ਚਿੜੀਆ ਘਰ ਨੂੰ ਜਦੋਂ ਵੀ ਤੁਸੀਂ ਘੁੰਮਣ ਫਿਰਨਾ ਹੋ ਤਾਂ ਇੱਥੇ ਜ਼ਰੂਰ ਦੁਬਈ ਦੇ ਨੇੜਲੇ ਇਸ ਚਿੜੀਆ ਘਰ ਨੂੰ ਵੇਖਣ ਜਾਇਓ ਇੱਥੇ ਟਿਕਟ ਵੀ ਬਹੁਤ ਹੀ ਸਸਤੀ ਹੈ ਕਹਿਣੀ ਇਹ ਤਾਂ ਲਗਭਗ 4-500 ਰੁਪਏ ਖਰਚ ਕੇ ਤੁਸੀਂ ਇਸ ਪੂਰੇ ਚਿੜੀਆ ਘਰ ਦਾ ਆਨੰਦ ਲੈ ਸਕਦੇ ਹੋ ਜਾਨਵਰਾਂ ਨਾਲ ਤਸਵੀਰਾਂ ਆਦਿ ਖਿੱਚਵਾ ਸਕਦੇ ਹੋ ਤੇ ਹੋਰ ਕਾਫੀ ਕੀਮਤੀ ਜਾਣਕਾਰੀ ਵੀ ਹਾਸਲ ਕਰ ਸਕਦੇ ਹੋ ਆਓ ਵੇਖੀਏ ਇਹ ਪੂਰਾ ਚਿੜੀਆਕਰ ਜਾਣਕਾਰੀ ਦੇ ਰਹੇ ਨੇ ਸ਼੍ਰੀ ਚਰਨਜੀਤ ਕੋਸ਼ਰ ਅਸੀਂ ਇਸ ਵਕਤ ਤੁਹਾਨੂੰ ਲੈ ਕੇ ਆਏ ਆ ਦੁਬਈ ਦੇ ਨਜ਼ਦੀਕੀ ਸ਼ਹਿਰ ਅਜਮਾਨ ਦੇ ਚਿੜੀਆਕਰ ਦੇ ਵਿੱਚ ਆ ਚਿੜੀਆਕਰ ਤਾਂ ਤੁਸੀਂ ਭਾਰਤ ਦੇ ਅਲੱਗ-ਅਲੱਗ ਸ਼ਹਿਰਾਂ 'ਚ ਅਲੱਗ-ਅਲੱਗ ਰਾਜਾਂ ਦੇ ਵਿੱਚ ਵੀ ਦੇਖੇ ਹੋਣੇ ਪਰ ਤੁਹਾਨੂੰ ਅਸੀਂ ਲੈ ਕੇ ਆਏ ਹਾਂ ਇੱਕ ਫ੍ਰੈਂਡਲੀ ਚਿੜੀਆਕਰ ਦੇ ਵਿੱਚ ਜਿੱਥੇ ਜਿਹੜੇ ਜਾਨਵਰ ਹੈਗੇ ਨੇ ਜਾਨਵਰਾਂ ਦੇ ਨਾਲ ਤੁਸੀਂ ਘੁੱਲ ਮਿਲ ਸਕਦੇ ਹੋ ਉਹਨਾਂ ਨੂੰ ਖਾਣਾ ਖਿਲਾ ਸਕਦੇ ਹੋ ਉਹਨਾਂ ਦੇ ਨਾਲ ਫੋਟੋਆਂ ਆਪਣੇ ਮੋਢਿਆਂ ਦੇ ਉੱਪਰ ਪੰਛੀਆਂ ਨੂੰ ਬਿਠਾ ਕੇ ਖਿੱਚਵਾ ਸਕਦੇ ਹੋ ਸੱਪਾਂ ਨੂੰ ਅਜਗਰਾਂ ਨੂੰ ਆਪਣੇ ਗਲਾਂ ਦੇ ਵਿੱਚ ਤੁਸੀਂ ਪਾ ਕੇ ਫੋਟੋਆਂ ਖਿੱਚਵਾ ਸਕਦੇ ਹੋ ਤਸਵੀਰਾਂ ਵੀ ਦੇਖ ਸਕਦੇ ਹੋ ਕਿ ਵੱਡੀ ਜਿਹੜੀ ਭੀੜ ਹੈਗੀ ਆ ਇਹ ਲੱਗੀ ਹੋਈ ਆ ਤੇ ਇਹ ਅਜਮਾਨ ਸ਼ਹਿਰ ਦਾ ਟਿੜਿਆ ਕਾ ਰਾਜ ਨੂੰ ਫ੍ਰੈਂਡਲੀ ਟਿੜਿਆ ਕਰ ਕਿਹਾ ਜਾਂਦਾ ਜਿੱਥੇ ਕੀ ਲੋਕ ਜਿਹੜੇ ਟੂਰਿਸਟ ਹੈਗੇ ਨੇ ਦੂਰੋਂ ਦੂਰੋਂ ਆਉਂਦੇ ਨੇ ਤੇ ਇੱਥੇ ਜਾਨਵਰਾਂ ਨੂੰ ਖਾਣਾ ਖਲਾਉਂਦੇ ਨੇ ਉਹਨਾਂ ਦੇ ਨਾਲ ਜਿਹੜਾ ਹੈਗਾ ਖੇਡਦੇ ਨੇ ਆਪਣਾ ਸਮਾਂ ਬਤੀਤ ਕਰਦੇ ਨੇ ਤੇ ਉਹਨਾਂ ਨੂੰ ਫੋਟੋ ਵੀ ਖਿੱਚਉਂਦੇ ਨੇ ਦੇਖ ਸਕਦੇ ਹੋ ਕਿ ਜਾਨਵਰਾਂ ਦੇ ਲਈ ਇੱਥੇ ਅਲੱਗ-ਅਲੱਗ ਤਰੀਕੇ ਦਾ ਖਾਣਾ ਰੱਖਿਆ ਹੋਇਆ ਚਾਹੇ ਉਹ ਛੋਟੇ ਜਾਨਵਰ ਹੋਣ ਚਾਹੇ ਉਹ ਵੱਡੇ ਜਾਨਵਰ ਹੋਣ ਤਾਂ ਉਹਨਾਂ ਨੂੰ ਇੱਥੇ ਪਹਿਲਾਂ ਖਾਣਾ ਮਿਲ ਜਾਂਦਾ ਜਿਸ ਤੋਂ ਬਾਅਦ ਲੋਕ ਇਸ ਐਂਟਰੀ ਗੇਟ ਤੋਂ ਦਾਖਲ ਹੋ ਕੇ ਅੱਗੇ ਜਾਨਵਰਾਂ ਕੋਲ ਪਹੁੰਚਦੇ ਨੇ ਤਾਂ 20 ਦਰਾਮ ਲਗਭਗ ਇੰਡੀਆ ਦੇ 450 ਰੁਪਏ ਇੱਕ ਅਡਲਟ ਦੀ ਟਿਕਟ ਹੈਗੀ ਆ ਤੇ 15 ਦਰਾਮ ਜਿਹੜੀ ਹੈਗੀ ਆ ਇੱਕ ਬੱਚੇ ਦੀ ਟਿਕਟ ਹੈਗੀ ਆ ਤਾਂ ਇਹ ਫ੍ਰੈਂਡਲੀ ਜਿਹੜਾ ਚਿੜਿਆਕਰ ਹੈਗਾ ਅਜਮਾਨ ਦੇ ਵਿੱਚ ਬਣਿਆ ਹੋਇਆ ਯੂਏਈ ਦਾ ਸ਼ਹਿਰ ਆ ਦੁਬਈ ਤੋਂ ਤਕਰੀਬਨ 70-80 ਕਿਲੋਮੀਟਰ ਦੀ ਦੂਰੀ ਦੇ ਉੱਪਰ ਜਿੱਤੇ ਕਿ ਜਾਨਵਰਾਂ ਦੇ ਨਾਲ ਇਨਸਾਨਾਂ ਦਾ ਜਿਹੜਾ ਹੈਗਾ ਇੱਕ ਗੂੜਾ ਰਿਸ਼ਤਾ ਵੀ ਬਣ ਜਾਂਦਾ ਕਿਉਂਕਿ ਆਮ ਜਿਵੇਂ ਅਸੀਂ ਚਿੜਿਆ ਘਰਾਂ ਦੇ ਵਿੱਚ ਦੇਖਦੇ ਹਾਂ ਕਿ ਜਾਨਵਰ ਸ਼ੀਸ਼ੇ ਜਾਂ ਪਿੰਜਰੇ ਦੇ ਅੰਦਰ ਹੁੰਦੇ ਨੇ ਤੇ ਲੋਕ ਉਹਨਾਂ ਨੂੰ ਦੂਰੋਂ ਦੇਖਦੇ ਨੇ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਸੱਪਾਂ ਨੂੰ ਵੀ ਲੋਕਾਂ ਦੇ ਗਲਾਂ ਦੇ ਵਿੱਚ ਜਿਹੜਾ ਹੈਗਾ ਉਹ ਪਾਇਆ ਜਾ ਰਿਹਾ ਤੇ ਬੜੀ ਆਰਾਮ ਦੇ ਨਾਲ ਜਿਹੜੇ ਲੋਕ ਹੈਗੇ ਨੇ ਉਹਨਾਂ ਦਾ ਜਿਹੜਾ ਹੈਗਾ ਆਪਣਾ ਕਿਤੇ ਨਾ ਕਿਤੇ ਨਾਲ ਜੁੜ ਸਕਦੇ ਨੇ ਤਾਂ ਇਸ ਚਿੜੀਆ ਘਰ ਦਾ ਇਹ ਆਨੰਦ ਤੁਸੀਂ ਲੈ ਸਕਦੇ ਹੋ ਬਹੁਤ ਥੋੜੇ ਰੁਪਿਆਵਾਂ ਦੇ ਵਿੱਚ ਦੂਰ ਦੂਰ ਦੇਸ਼ਾਂ ਤੋਂ ਜਿਹੜੇ ਲੋਕ ਨੇ ਉਰੇ ਆਉਂਦੇ ਨੇ ਕਿਉਂਕਿ ਜੋ ਵੀ ਦੁਬਈ ਅਲੱਗ-ਅਲੱਗ ਦੇਸ਼ਾਂ ਚੋਂ ਲੋਕ ਨੂੰ ਮਨਾਉਂਦੇ ਨੇ ਇੱਥੇ ਆਪਣੇ ਬੱਚਿਆਂ ਨੂੰ ਜ਼ਰੂਰ ਲੈ ਕੇ ਆਉਂਦੇ ਨੇ ਕਿਉਂਕਿ ਜਾਨਵਰਾਂ ਅਤੇ ਬੱਚਿਆਂ ਦੇ ਵਿੱਚ ਜਿਹੜਾ ਇਹ ਗੂੜਾ ਰਿਸ਼ਤਾ ਉਹ ਇਸ ਚਿੜੀਆ ਘਰ ਦੇ ਵਿੱਚ ਬਣਦਾ ਅਸੀਂ ਕਈ ਚਿੜੀਆ ਘਰਾਂ ਦੇ ਵਿੱਚ ਜਾਂਦੇ ਆ ਜਿੱਥੇ ਕਿ ਆਪਾਂ ਦੇਖਦੇ ਆ ਕਿ ਜਿਹੜੇ ਜਾਨਵਰ ਹੈਗੇ ਨੇ ਉਹਨਾਂ ਨੂੰ ਇਨਸਾਨਾਂ ਤੋਂ ਦੂਰ ਰੱਖਿਆ ਜਾਂਦਾ ਉੱਥੇ ਖਾਸ ਤੌਰ ਤੇ ਲਿਖਿਆ ਵੀ ਹੁੰਦਾ ਕਿ ਜਿਹੜੇ ਇਨਸਾਨ ਨੇ ਕਿਸੇ ਵੀ ਤਰੀਕੇ ਦਾ ਖਾਣਾ ਜਿਹੜਾ ਹੈਗਾ ਉਹ ਇੱਥੇ ਜਾਨਵਰਾਂ ਨੂੰ ਨਾ ਦੇਣ ਪਰ ਇਸ ਚਿੜੀਆ ਘਰ ਦੇ ਵਿੱਚ ਜਿਹੜਾ ਹੈਗਾ ਖੁਦ ਛੋਟੇ ਛੋਟੇ ਬੱਚੇ ਕਿਤਨਾ ਕਿਤੇ ਜਿਹੜਾ ਇੱਥੇ ਦੇ ਜਾਨਵਰ ਨੇ ਅਲੱਗ-ਅਲੱਗ ਕਿਸਮਾਂ ਦੇ ਭਾਵੇਂ ਉਹ ਨਵੀਆਂ ਕਿਸਮਾਂ ਦੀਆਂ ਬੱਕਰੀਆਂ ਹੋਣ ਭਾਵੇਂ ਉਹ ਪਸ਼ੂ ਹੋਣ ਭਾਵੇਂ ਉਹ ਪੰਛੀ ਹੋਣ ਹਰ ਇੱਕ ਤਰੀਕੇ ਦੇ ਜਾਨਵਰਾਂ ਦੇ ਨਾਲ ਜਿਹੜਾ ਹੈਗੀ ਆ ਇਨਸਾਨਾਂ ਦੀ ਨੇੜਤਾ ਇੱਥੇ ਤੁਹਾਨੂੰ ਦਿਖਾਈ ਦੇਵੇਗੀ ਦੇਖ ਸਕਦੇ ਹੋ ਕਿ ਛੋਟੇ-ਛੋਟੇ ਖਰਗੋਸ਼ ਜਿਹੜੇ ਹੈਗੇ ਨੇ ਛੋਟੀਆਂ-ਛੋਟੀਆਂ ਚਿੜੀਆਂ ਹੈਗੀਆਂ ਨੇ ਉਹਨਾਂ ਦੇ ਨਾਲ ਬੱਚੇ ਇੱਥੇ ਖੇਡਦੇ ਨੇ ਬੱਚਿਆਂ ਦੇ ਵਿੱਚ ਜਿਹੜੀ ਆ ਜਾਨਵਰਾਂ ਦੇ ਬੱਚਿਆਂ ਦੇ ਵਿੱਚ ਨਜ਼ਦੀਕੀ ਜਿਹੜੀ ਹੈਗੀ ਆ ਉਹ ਇੱਥੇ ਬੰਦੀ ਦਿਖਾਈ ਦੇ ਰਹੀ ਆ ਤਾਂ ਜਿੱਥੇ ਆਮ ਚਿੜੀਆਂ ਘਰ ਦੇ ਵਿੱਚ ਜਿਹੜੇ ਜਾਨਵਰ ਹੈਗੇ ਨੇ ਉਹਨਾਂ ਤੇ ਆਮ ਲੋਕਾਂ ਦੇ ਵਿੱਚ ਦੂਰੀ ਹੁੰਦੀ ਆ ਤਾਂ ਇਸ ਫ੍ਰੈਂਡਲੀ ਚਿੜੀਆਂ ਘਰ ਦੇ ਵਿੱਚ ਪੰਛੀਆਂ ਦੇ ਨਾਲ ਜਾਨਵਰਾਂ ਦੇ ਨਾਲ ਲੋਕ ਨੇੜਤਾ ਬਣਾ ਕੇ ਰੱਖਦੇ ਨੇ ਛੋਟੇ ਬੱਚਿਆਂ ਦੇ ਲਈ ਹੋਰੇ ਆ ਅਲੱਗ-ਅਲੱਗ ਤਰੀਕੇ ਦੇ ਖੇਡਾਂ ਦੇ ਪਲੇਗਰਾਉਂਡ ਵੀ ਬਣਾਏ ਗਏ ਨੇ ਤੁਹਾਨੂੰ ਉਹ ਵੀ ਦਿਖਾਵਾਂਗੇ ਪਰ ਤੁਹਾਨੂੰ ਪਹਿਲਾਂ ਹੁਣ ਅਸੀਂ ਪੰਛੀਆਂ ਵਾਲੇ ਇਲਾਕੇ ਦੇ ਵਿੱਚ ਵੀ ਲੈ ਕੇ ਜਾਂਦੇ ਹਾਂ ਜਿੱਥੇ ਕਿ ਰੰਗ-ਬਰੰਗੇ ਜਿਹੜੇ ਤੋਤੇ ਹੈਗੇ ਨੇ ਉਹ ਖੁੱਲੇ ਤਰੀਕੇ ਦੇ ਨਾਲ ਤੁਸੀਂ ਉਹਨਾਂ ਦੇ ਨਾਲ ਆਪਣੀ ਨੇੜਤਾ ਬਣਾ ਸਕਦੇ ਹੋ ਉਹਨਾਂ ਦੇ ਨਾਲ ਖੇਡ ਸਕਦੇ ਹੋ ਲੋਕ ਆਪਣੇ ਮੋਢਿਆਂ ਦੇ ਉੱਪਰ ਤੋਤਿਆਂ ਨੂੰ ਬਿਠਾ ਕੇ ਤਸਵੀਰਾਂ ਲੈਂਦੇ ਨੇ ਤਾਂ ਇਹ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਤਾਂ ਤੁਹਾਨੂੰ ਕੁਝ ਜਿਹੜੇ ਪੰਛੀ ਹੈਗੇ ਨੇ ਉਹ ਪਿੰਜਰੇ ਦੇ ਪਿੱਛੇ ਦਿਖਾਈ ਦਿੰਦੇ ਹੋਣਗੇ ਪਰ ਇਸ ਤੋਂ ਬਾਅਦ ਜਿਹੜੇ ਪੰਛੀ ਹੈਗੇ ਨੇ ਉਹ ਖੁੱਲੇ ਦੇ ਵਿੱਚ ਨੇ ਲੋਕ ਇੱਥੇ ਆ ਕੇ ਪੰਛੀਆਂ ਦੇ ਨਾਲ ਅਲੱਗ-ਅਲੱਗ ਤਰੀਕੇ ਦੇ ਨਾਲ ਜਿਹੜੀਆਂ ਨੇ ਫੋਟੋਆਂ ਉਹ ਕਰਵਾਉਂਦੇ ਨੇ ਤਾਂ ਟਿਕਟ ਤੋਂ ਇਲਾਵਾ ਇਸ ਚੀਜ਼ਾਂ ਦਾ ਇਹ ਐਕਟੀਵਿਟੀਜ਼ ਦਾ ਕਿਸੇ ਵੀ ਕਿਸਮ ਦਾ ਜਿਹੜਾ ਹੈਗਾ ਕੋਈ ਖਰਚਾ ਨਹੀਂ ਹੈ ਤਾਂ ਇਸ ਤਰੀਕੇ ਦੇ ਨਾਲ ਪੰਛੀਆਂ ਤੇ ਆਮ ਲੋਕਾਂ ਦੇ ਵਿੱਚ ਜਿਹੜੀ ਨੇਰਤਾ ਹੈਗੀ ਆ ਉਹ ਤੁਹਾਨੂੰ ਦੁਬਈ ਦੇ ਇਸ ਚਿੜੀਆ ਘਰ ਦੇ ਵਿੱਚ ਦੇਖਣ ਨੂੰ ਮਿਲੂਗੀ ਜਿੱਥੇ ਕਿ ਜਿਹੜੇ ਆਮ ਚਿੜੀਆ ਘਰ ਹੁੰਦੇ ਨੇ ਜਿੱਥੇ ਪੰਛੀਆਂ ਤੇ ਦਰਸ਼ਕਾਂ ਦੇ ਵਿੱਚ ਜਿਹੜੇ ਪਿੰਜਰੇ ਹੁੰਦੇ ਨੇ, ਦਿਵਾਰਾਂ ਹੁੰਦੀਆਂ ਨੇ, ਉਹ ਤੁਹਾਨੂੰ ਦੁਬਈ ਦੇ ਅਜਮਾਨ ਦੇ ਇਸ ਚਿੜੀਆ ਘਰ ਦੇ ਵਿੱਚ ਦੇਖਣ ਨੂੰ ਨਹੀਂ ਮਿਲਣਗੀਆਂ। ਇੱਥੇ ਚਾਹੇ ਛੋਟੇ ਤੋਤੇ ਹੋਣ, ਚਾਹੇ ਵੱਡੇ ਰੰਗ-ਬਰੰਗੇ ਤੋਤੇ ਹੋਣ, ਉਹਨਾਂ ਦੇ ਨਾਲ ਲੋਕ ਜਿਹੜੀਆਂ ਨੇਰਤਾ ਬਣਾ ਸਕਦੇ ਨੇ ਆਪਣੇ ਮੋਢਿਆਂ ਤੇ ਬਿਠਾ ਕੇ ਤੁਸੀਂ ਦੇਖ ਸਕਦੇ ਹੋ ਕਿ ਦੂਰ-ਦੂਰ ਦੇਸ਼ਾਂ ਤੋਂ ਆਏ ਲੋਕ ਤਸਵੀਰਾਂ ਖਿਚਾ ਰਹੇ ਨੇ। ਤਾ ਦੁਬਈ ਦੇ ਅਜਮਾਨ ਦੇ ਵਿੱਚ ਜਿਹੜਾ ਹੈਗਾ ਇਹ ਚਿੜੀਆ ਘਰ ਤੁਹਾਨੂੰ ਦੇਖਣ ਨੂੰ ਮਿਲੇਗਾ ਜਿੱਥੇ ਕਿ ਪੰਛੀਆਂ ਅਤੇ ਦਰਸ਼ਕਾਂ ਦੇ ਵਿੱਚ ਕਾਫੀ ਨੇੜਤਾ ਜਿਹੜੀ ਹੈਗੀ ਆ ਤੁਹਾਨੂੰ ਦੇਖਣ ਨੂੰ ਮਿਲ ਰਹੀ ਆ ਤਾਂ ਜਾਨਵਰਾਂ ਅਤੇ ਇਨਸਾਨਾਂ ਦੇ ਵਿਚਲੇ ਪਿਆਰ ਦੀ ਤਸਵੀਰ ਇਸ ਡੀਆ ਘਰ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲੇਗੀ ਜਿੱਥੇ ਕਿ ਬੱਚਿਆਂ ਦੇ ਲਈ ਖੇਡਣ ਅਲੱਗ ਤੋਂ ਜਿਹੜਾ ਪਲੇਗ੍ਰਾਉਂਡ ਆ ਉਹ ਵੀ ਬਣਾਇਆ ਗਿਆ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਹਰ ਇੱਕ ਤਰੀਕੇ ਦਾ ਜਿਹੜਾ ਮਨੋਰੰਜਨ ਹੈਗਾ ਉਹ ਤੁਹਾਨੂੰ ਇੱਥੇ ਦੇਖਣ ਨੂੰ ਮਿਲੇਗਾ ਜਿੱਥੇ ਕਿ ਮਹਿਜ ਇਸ ਪਲੇਗ੍ਰਾਉਂਡ ਦੀ ਜਿਹੜੀ ਟਿਕਟ ਹੈਗੀ ਆ ਉਹ ਅਲੱਗ ਤੋਂ 10 ਦਰਾਮ ਰੱਖੀ ਗਈ ਹੈ ਇੰਡੀਆ ਦੇ ਤਕਰੀਬਨ 250 ਰੁਪਏ ਦੇ ਲਗਭਗ ਜਿਹੜਾ ਹੈਗਾ ਇਸ ਜਗ੍ਹਾ ਦੇ ਉੱਪਰ ਬੱਚਿਆਂ ਦੇ ਲਈ ਵੀ ਜਿਹੜਾ ਹੈਗਾ ਅਲੱਗ ਤੋਂ ਐਂਟਰਟੇਨਮੈਂਟ ਜਿਹੜਾ ਹੈਗਾ ਕੀਤਾ ਜਾ ਰਿਹਾ ਤਸਵੀਰਾਂ 'ਚ ਦੇਖ ਸਕਦੇ ਹੋ ਕਿ ਹਰ ਇੱਕ ਤਰੀਕੇ ਦੀ ਜਿਹੜੀ ਮਨੋਰੰਜਨ ਹੈਗਾ ਬੱਚਿਆਂ ਦਾ ਐਂਟਰਟੇਨਮੈਂਟ ਹੈਗਾ ਜਿਹੜਾ ਉਹ ਇਸ ਜਗ੍ਹਾ ਦੇ ਉੱਪਰ ਤੁਹਾਨੂੰ ਦੇਖਣ ਨੂੰ ਮਿਲੇਗਾ ਦੁਨੀਆ ਦੇ ਹਰ ਇੱਕ ਦੇਸ਼ਾਂ ਦੇ ਜਿਹੜੇ ਜਾਨਵਰ ਹੈਗੇ ਨੇ ਉਹ ਇੱਥੇ ਲਿਆ ਕੇ ਰੱਖੇ ਹੋਏ ਨੇ ਤੇ ਇਨਸਾਨਾਂ ਦੇ ਨਾਲ ਉਹਨਾਂ ਦੀ ਨੇੜਤਾ ਜਿਹੜੀ ਹੈਗੀ ਆ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਹਰ ਇੱਕ ਤਰੀਕੇ ਦੇ ਜਾਨਵਰਾਂ ਨੂੰ ਅਲੱਗ-ਅਲੱਗ ਜਿਸ ਤਰੀਕੇ ਦਾ ਖਾਣਾ ਉਹ ਖਾਂਦੇ ਨੇ ਛੋਟੇ-ਛੋਟੇ ਬੱਚੇ ਵੀ ਜਿਹੜੇ ਹੈਗੇ ਨੇ ਇੱਥੇ ਖਲਾਉਂਦੇ ਨੇ ਤੇ ਹਰ ਇੱਕ ਦੇਸ਼ ਦੇ ਲਗਭਗ ਜਾਨਵਰ ਜਿਹੜੇ ਹੈਗੇ ਨੇ ਚਾਹੇ ਉਹ ਭਾਰਤ ਦੇ ਵਿੱਚ ਮਿਲਦੇ ਹੋਣ ਜਾਂ ਚਾਹੇ ਭਾਰਤ 'ਚ ਨਹੀਂ ਮਿਲਦੇ ਹੋਣ ਤੁਹਾਨੂੰ ਉਹ ਅਜਮਾਨ ਦੇ ਇਸ ਫ੍ਰੈਂਡਲੀ ਚਿੜੀਆ ਘਰ ਦੇ ਵਿੱਚ ਦੇਖਣ ਨੂੰ ਮਿਲਣਗੇ ਇਹ ਸ਼ੂਤਰ ਮੁਰਗ ਤੁਸੀਂ ਦੇਖ ਸਕਦੇ ਹੋ ਜਿਨ੍ਹਾਂ ਨੂੰ ਸਭ ਤੋਂ ਵੱਡੇ ਜਿਹੜਾ ਪੰਛੀ ਆ ਉਹ ਕਿਹਾ ਜਾਂਦਾ ਪਰ ਇਹਨਾਂ ਤੇ ਇਨਸਾਨਾਂ ਦੇ ਵਿੱਚ ਵੀ ਜਿਹੜਾ ਹੈਗਾ ਕਿਸੇ ਵੀ ਕਿਸਮ ਦਾ ਤੁਹਾਨੂੰ ਪਿੰਜਰਾ ਵੱਡਾ ਨਹੀਂ ਦਿਖਾਈ ਦੇਊਗਾ ਆਮ ਲੋਕ ਜਿਹੜੇ ਹੈਗੇ ਨੇ ਇਹਨਾਂ ਦੇ ਕੋਲੇ ਖੜ ਕੇ ਵੀਡੀਓ ਬਣਾਉਂਦੇ ਨੇ ਫੋਟੋਆਂ ਖਿੱਚਵਾਉਂਦੇ ਨੇ ਤਾਂ ਤੁਹਾਨੂੰ ਅੱਗੇ ਦੀਆਂ ਵੀ ਜਿਹੜੀਆਂ ਹੈਗੀਆਂ ਨੇ ਤਸਵੀਰਾਂ ਅਸੀਂ ਦਿਖਾਵਾਂਗੇ ਜਿੱਥੇ ਕਿ ਇਸ ਫ੍ਰੈਂਡਲੀ ਚਿੜੀਆ ਘਰ ਦੇ ਵਿੱਚ ਸਾਰੇ ਲੋਕ ਇਸ ਤਰੀਕੇ ਦੇ ਨਾਲ ਜਾਨਵਰਾਂ ਦੇ ਨਾਲ ਜਿਹੜੇ ਹੈਗੇ ਨੇ ਛੋਟੇ ਛੋਟੇ ਬੱਚੇ ਆਪਣੇ ਹੱਥਾਂ ਦੇ ਵਿੱਚ ਜਾਨਵਰਾਂ ਦੇ ਲਈ ਖਾਣਾ ਜਿਹੜਾ ਹੈਗਾ ਉਹ ਲੈ ਕੇ ਆਉਂਦੇ ਤੁਹਾਨੂੰ ਦਿਖਾਈ ਦੇ ਰਹੇ ਹੋਣੇ ਤਾਂ ਹਰ ਇੱਕ ਤਰੀਕੇ ਦਾ ਜਿਹੜਾ ਮਨੋਰੰਜਨ ਹੈਗਾ ਤੁਹਾਨੂੰ ਇਸ ਸਟੂਡੀਓ ਘਰ ਦੇ ਵਿੱਚ ਮਿਲੇਗਾ ਜਿੱਥੇ ਤੁਹਾਡੇ ਬੱਚਿਆਂ ਦੇ ਨਾਲ ਵੀ ਜਿਹੜੇ ਹੈਗੇ ਨੇ ਫੋਟੋਆਂ ਕਰਾਉਣ ਦੇ ਲਈ ਤੁਹਾਡੀਆਂ ਖੂਬਸੂਰਤ ਤਸਵੀਰਾਂ ਨੂੰ ਬਣਾਉਣ ਦੇ ਲਈ ਜਿਹੜਾ ਹੈਗਾ ਮਨੋਰੰਜਨ ਇਸ ਸਟੂਡੀਓ ਘਰ ਦੇ ਵੱਲੋਂ ਕੀਤਾ ਹੋਇਆ ਤਾਂ ਹਰ ਇੱਕ ਦੇਸ਼ ਦੇ ਲੋਕ ਜਿਹੜੇ ਦੁਬਈ ਦੇ ਵਿੱਚ ਘੁੰਮਣ ਆਉਂਦੇ ਨੇ ਕਿਉਂਕਿ ਦੁਬਈ ਇੱਕ ਬੈਸਟ ਟੂਰਿਜ਼ਮ ਪਲੇਸ ਬੈਸਟ ਟੂਰਿਜ਼ਮ ਕੰਟਰੀ ਜਿਹੜੀ ਹੈਗੀ ਆ ਹੁਣ ਉਹ ਮੰਨੀ ਜਾ ਰਹੀ ਆ ਜਿੱਥੇ ਕਿ ਛੋਟੇ ਛੋਟੇ ਬੱਚੇ ਇਸ ਜਗ੍ਹਾ ਦੇ ਉੱਪਰ ਜ਼ਰੂਰ ਪਹੁੰਚਣ ਇਸ ਜਗ੍ਹਾ ਦਾ ਜਿਹੜਾ ਹੈਗਾ ਉਹ ਲੁਤਫ ਜ਼ਰੂਰ ਉਠਾਉਣ ਤਾਂ ਦੁਬਈ ਤੋਂ ਤਕਰੀਬਨ 80 ਕਿਲੋਮੀਟਰ ਦੇ ਲਗਭਗ ਅਜਮਾਨ ਸ਼ਹਿਰ ਹੈਗਾ ਤੇ ਅਜਮਾਨ ਦਾ ਇਹ ਚਿੜਿਆਕਰ ਹੈਗਾ ਜਿਹੜਾ ਤੁਹਾਨੂੰ ਅਸੀਂ ਤਸਵੀਰਾਂ ਦੇ ਵਿੱਚ ਦਿਖਾ ਰਹੇ ਹਾਂ ਜਿੱਥੇ ਕਿ ਹਰ ਇੱਕ ਤਰੀਕੇ ਦੇ ਜਾਨਵਰਾਂ ਨੂੰ ਇਨਸਾਨਾਂ ਦੇ ਬਿਲਕੁਲ ਨਾਲ ਰੱਖਿਆ ਗਿਆ ਜਿਵੇਂ ਆਮ ਜਿਹੜੇ ਚਿੜੀਆ ਘਰ ਹੁੰਦੇ ਨੇ ਉੱਥੇ ਦੀਵਾਰਾਂ ਹੁੰਦੀਆਂ ਨੇ ਉੱਥੇ ਪਿੰਜਰੇ ਹੁੰਦੇ ਨੇ ਤਾਂ ਇਸ ਚਿੜੀਆ ਘਰ ਦੇ ਵਿੱਚ ਉਹ ਦੀਵਾਰਾਂ ਨਹੀਂ ਇੱਥੇ ਤੁਸੀਂ ਪੰਛੀਆਂ ਦੇ ਨਾਲ ਖੇਡ ਸਕਦੇ ਹੋ ਫੋਟੋ ਕਰਵਾ ਸਕਦੇ ਹੋ ਉਹਨਾਂ ਨੂੰ ਖਾਣਾ ਖਵਾ ਸਕਦੇ ਹੋ ਉਹਨਾਂ ਦੇ ਨਾਲ ਆਪਣੀਆਂ ਤਸਵੀਰਾਂ ਵੀ ਖਿੱਚਵਾ ਸਕਦੇ ਹੋ ਦੁਬਈ ਦੇ ਸ਼ਹਿਰ ਅਜਮਾਨ ਤੋਂ ਚਰਨਜੀਵ ਕੌਸ਼ਲ